ਡੇਰਾ ਰਾਧਾ ਸੁਆਮੀ ਦੇ ਜਿਹੜੇ ਮੁਖੀ ਹੈਗੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣੀ, ਉਹ ਜਿਹੜੇ ਹੈਗੇ ਨੇ ਉਹਨਾਂ ਦੀ ਇਸ ਮਸਲੇ 'ਚ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਐਂਟਰੀ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, Jathedar Harpreet Singh ਹੁਣਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਉਹਨਾਂ ਦੀ ਪਿਛਲੇ ਦਿਨੀ ਉਹਨਾਂ ਦੇ ਗ੍ਰਹਿ ਵਿਖੇ ਹੁੰਦੀ ਹੈਗੀ ਹੈ ਤੇ ਤਕਰੀਬਨ ਇੱਕ ਹਫ਼ਤਾ ਪਹਿਲਾਂ ਇਹਨਾਂ ਦੀ ਹੀ ਮੀਟਿੰਗ ਗੁੜਗਾਉਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੀ ਪਰਿਵਾਰ ਦੇ ਨਾਲ ਹੁੰਦੀ ਹੈ, ਉਹ ਵੀ ਤਕਰੀਬਨ ਇੱਕ ਡੇਢ ਘੰਟਾ ਚੱਲਦੀ ਹੈਗੀ ਹੈ।
ਮੈਨੂੰ ਲੱਗਦਾ ਵੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਹਰ ਕੱਢ ਦੇਣਗੇ, ਹਨਾ।
ਹੂੰ
ਸੋ ਇਹਦੀ ਜਗ੍ਹਾ ਨਵਾਂ ਜਥੇਦਾਰ ਕੋਈ ਆਊਗਾ ਤੇ ਉਹਦੇ ਨਾਲ ਹੋ ਸਕਦਾ ਵੀ ਉਹ ਗਿਆਨੀ ਰਘਬੀਰ ਸਿੰਘ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨ।
ਹੂੰ ਹੂੰ
ਸਾਡੇ ਕੋਲ ਪੁਸ਼ਟੀ ਨਹੀਂ ਹੋਈ, ਸੂਚਨਾਵਾਂ ਆਈਆਂ ਨੇ ਗਿਆਨੀ ਰਘਬੀਰ ਸਿੰਘ ਦੇ ਬਹੁਤ ਨੇੜਲੇ ਪਰਿਵਾਰ ਮੈਂਬਰਾਂ ਤੱਕ ਪਹੁੰਚ ਹੋਈ ਆ, ਪੰਜਾਹ ਪੰਜਾਹ ਲੱਖ ਰੁਪਏ ਦੀ ਦੋ ਬੰਦਿਆਂ ਨੂੰ ਆਫਰ ਹੋਈ ਆ ਵੀ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੁਲਾਇਆ ਗਿਆ, ਤੁਸੀਂ ਟੈਲੀਵਿਜ਼ਨ ਤੇ ਆ ਕੇ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਬੋਲੋ।
ਹੂੰ ਹੂੰ ਹੂੰ
ਸਾਨੂੰ ਲੱਗਦਾ ਹੈਗਾ ਵੀ ਜਿਹੜੀ ਭਾਰਤ ਸਰਕਾਰ ਆ ਹੁਣ ਇਹਦੇ ਇਸ ਸਮੁੱਚੇ ਘਟਨਾਕ੍ਰਮ ਵਿੱਚ ਐਂਟਰ ਹੋ ਗਈ ਹੋਈ ਆ।
ਹੂੰ
ਸੋ ਹੁਣ ਤੱਕ ਭਾਰਤ ਸਰਕਾਰ ਤੇ ਉਹਦੀਆਂ ਏਜੰਸੀਆਂ ਜਿਹੜੀਆਂ ਪਿੱਛੇ ਬੈਠ ਕੇ ਸਾਰੇ ਘਟਨਾਕ੍ਰਮ ਨੂੰ ਦੇਖ ਰਹੀਆਂ ਸੀ। ਸੋ ਜੋ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦਾ ਜਲਾਓ ਉੱਥੇ ਦੇਖਿਆ ਗਿਆ, ਸੋ ਜਿਹੜੀਆਂ ਸਿੱਖ ਪਰੰਪਰਾਵਾਂ ਤੇ ਸਿੱਖ ਰਵਾਇਤਾਂ ਉੱਥੇ ਦੇਖਣ ਨੂੰ ਮਿਲੀਆਂ, ਜਿਹੜੀਆਂ ਪੁਰਾਣਾ ਸਾਡਾ ਪਾਤਸ਼ਾਹੀ ਦਾਅਵਾ ਉੱਥੇ ਨਜ਼ਰ ਆਇਆ, ਸੋ ਸਾਨੂੰ ਲੱਗਦਾ ਵੀ ਉਸ ਪਾਤਸ਼ਾਹੀ ਦਾਅਵੇ ਨੇ ਜਿਹੜੀਆਂ ਭਾਰਤ ਸਰਕਾਰ ਦੀਆਂ ਗਿਣਤੀਆਂ ਮਿਣਤੀਆਂ ਉਹ ਹਿਲਾ ਕੇ ਰੱਖ ਦਿੱਤੀਆਂ ਨੇ।
ਹੂੰ
ਸੋ ਭਾਰਤ ਸਰਕਾਰ ਨੇ ਐਂਟਰੀ ਮਾਰੀ ਹੈਗੀ ਆ ਗੁਰਿੰਦਰ ਸਿੰਘ ਢਿੱਲੋਂ ਰਾਹੀਂ, ਰਾਧਾ ਸੁਆਮੀ ਬਾਬੇ ਰਾਹੀਂ, ਹਨਾ।
ਹੂੰ ਹੂੰ
ਸੋ ਇੱਕ ਹਫ਼ਤਾ ਪਹਿਲਾਂ ਜਿਹੜੀ ਸਾਡੇ ਕੋਲ ਸੂਚਨਾ ਹੈ ਵੀ ਬਾਬੇ ਦੀ ਮੁਲਾਕਾਤ ਹੁੰਦੀ ਆ ਸੁਖਬੀਰ ਸਿੰਘ ਬਾਦਲ ਨਾਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਨਾਲ। ਸਿਰਫ ਦੋ ਹੀ ਬੰਦੇ ਸੀ, ਤੀਜੇ ਬਾਬਾ ਗੁਰਿੰਦਰ ਸਿੰਘ ਸੀ।
ਜੀ ਹੂੰ
ਉਹਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਵੀ ਬਾਹਰ ਬੈਠੇ ਰਹੇ ਆ, ਉਹ ਮੀਟਿੰਗ ਵੀ ਸ਼ਾਮਲ ਨਹੀਂ ਸੀ।
ਬਿਲਕੁਲ ਹੂੰ
ਇੱਕ ਤੋਂ ਡੇਢ ਘੰਟੇ ਦੀ ਮੀਟਿੰਗ ਆ ਜਿਹੜੀ ਹੁੰਦੀ ਹੈਗੀ ਆ। ਭਾਰਤ ਸਰਕਾਰ ਸਭ ਤੋਂ ਜੇ ਵਿਸ਼ਵਾਸ ਕਰ ਸਕਦੀ ਆ ਕਿਸੇ ਤੇ ਭਾਰਤ ਦੀਆਂ ਨੀਤੀਆਂ ਨੂੰ ਲਾਗੂ ਕਰਨ ਲਈ ਤਾਂ ਉਹ ਡੇਰਾ ਰਾਧਾ ਸੁਆਮੀ ਹੈਗੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੇ ਜੇ ਹੋ ਕੇ ਗਏ ਨੇ, ਅਮਿਤ ਸ਼ਾਹ ਵੀ ਹੋ ਕੇ ਆ ਜਿਹੜੇ ਆਉਂਦੇ ਜਾਂਦੇ ਨੇ, ਆਰ ਐਸ ਐਸ ਦੇ ਮੁਖੀ ਆਉਂਦੇ ਆ।
ਹੂੰ ਜੀ ਜੀ ਆਰਐਸਐਸ ਦੇ ਮੁਖੀ ਵੀ ਜਿਹੜੇ ਇੱਥੇ ਹੋ ਕੇ ਜਾਂਦੇ ਨੇ। ਹੂੰ
ਸੋ ਜਦੋਂ ਵੀ ਸਿੱਖ ਪੋਲਿਟਿਕਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੇ ਪ੍ਰਭਾਵਿਤ ਕਰਨਾ ਹੁੰਦਾ ਹੈ ਤਾਂ ਉਹ ਜਿਹੜਾ ਹੈਗਾ ਰਾਧਾ ਸੁਆਮੀ ਡੇਰੇ ਦੇ ਮੁਖੀ ਨੂੰ ਜਿਹੜਾ ਲਾਉਂਦੇ ਹੈਗੇ ਆ।
ਹੂੰ ਹੂੰ
ਸਾਡੇ ਕਿਸੇ ਦੋਸਤ ਨੂੰ ਜਿਹੜਾ ਉੱਥੋਂ ਕਿਸੇ ਖਾਸ ਸੱਜਣ ਦਾ ਫੋਨ ਆਇਆ ਵੀ ਗਿਆਨੀ ਜੀ ਸੈਰ ਕਰਦੇ ਆ, ਜੇ ਕੋਈ ਗੱਲ ਪੰਥਕ ਵਿਚਾਰਧਾਰਾ ਦੀ ਕਰਨੀ ਹੈਗੀ ਆ ਤਾਂ ਕੀਤੀ ਜਾ ਸਕਦੀ ਆ।
ਹੂੰ
ਸੋ ਉਦੋਂ ਤੱਕ ਹੀ ਫੇਰ ਮੇਰਾ ਖਿਆਲ ਗਿਆਨੀ ਜੀ ਉੱਥੋਂ ਸੈਰ ਕਰਦੇ ਕਰਦੇ ਸਵੇਰੇ ਚਲੇ ਗਏ ਆ, ਉਹਨਾਂ ਨੂੰ ਸੁਨੇਹਾ ਆਇਆ ਹੋਊਗਾ ਵੀ ਉਹਨੇ ਆਉਣਾ ਹੈਗਾ।
ਹੂੰ
ਉਹ ਤੋਂ ਬਾਅਦ ਜਿਹੜਾ ਹੈਗਾ ਇਹ ਮੁਲਾਕਾਤ ਆ ਜਿਹੜੀ ਹੁੰਦੀ ਹੈਗੀ ਆ। ਸੋ ਹੁਣ ਇਹਦੇ ਵਿੱਚੋਂ ਸਾਨੂੰ ਲੱਗਦਾ ਵੀ ਹਾਲੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਕਿਸੇ ਸ਼ੱਕ ਦੀ ਆਪਾਂ ਸੂਈ ਨਾ ਜਾਈਏ, ਕਿਉਂਕਿ ਉਹ ਤਖਤ ਸਾਹਿਬਾਨ ਦੇ ਜਥੇਦਾਰ ਆ, ਉਹਨਾਂ ਨੇ ਪੰਥ ਦੀ ਪਿੱਠ ਵਿੱਚ ਛੁਰਾ ਨਹੀਂ ਮਾਰਿਆ ਹਾਲੇ ਤੱਕ, ਹਨਾ।
ਹੂੰ ਜੀ ਜੀ
ਜੇ ਕੋਈ ਜਥੇਦਾਰ ਜਾਂ ਜੇ ਕੋਈ ਪੋਲੀਟੀਕਲ ਲੀਡਰ ਪੰਥ ਦੀ ਪਿੱਠ ਵਿੱਚ ਛੁਰਾ ਮਾਰੂਗਾ, ਆਪਾਂ ਪਹਿਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਵੀ ਕੋਈ ਦੁਸ਼ਮਣ ਵੀ ਚੱਲ ਕੇ ਆਉਂਦਾ, ਉਹਦੀ ਗੱਲ ਤਖਤ ਦੇ ਜਥੇਦਾਰ ਦੇ ਤੌਰ ਤੇ ਉਹਨਾਂ ਨੂੰ ਜਿਹੜੀ ਹੈਗੀ ਸੁਣਨੀ ਬਣਦੀ ਹੈ, ਉਹਦੇ ਵਿਚਾਰਾਂ ਨਾਲ ਸਹਿਮਤ ਹੋਣਾ ਜਾਂ ਨਾ ਹੋਣਾ ਇਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ
ਸੋ ਉਹ ਨਹੀਂ ਚਾਹੁੰਦੇ ਜਿਹੜਾ ਦੋ ਦਸੰਬਰ ਨੂੰ ਅਕਾਲ ਤਖਤ ਦਾ ਜਲਾਓ ਦੇਖਿਆ ਗਿਆ ਵੀ ਉਹ ਉਹ ਇਸ ਤਰ੍ਹਾਂ ਦੁਬਾਰੇ ਚੱਲੇ।
ਉਹ ਲਾਗੂ ਹੋਵੇ।
ਉਹ ਉਹ ਤਰਬਕ ਗਏ ਨੇ ਵੀ ਜੇ ਖਾਲਸਾ ਪੰਥ ਮੁੜ ਕੇ ਆਪਣੇ ਤਖਤਾਂ ਤੋਂ ਅਗਵਾਈ ਲੈਣ ਲੱਗ ਗਿਆ ਤਾਂ ਉਹਨਾਂ ਦੀ ਚਾਲੀ ਸਾਲਾਂ ਦੀ ਰਾਜਨੀਤੀ ਦਾ ਕੀ ਬਣ।
ਹੂੰ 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 ਜੀ ਜੀ ਹੂੰ ਹੂੰ ਮਤਲਬ ਫਿਰ ਕਿਤੇ ਨਾ ਕਿਤੇ ਉਹ ਉਸ ਨੂੰ ਲਾਗੂ ਵੀ ਨਹੀਂ ਹੋਣ ਦੇਣਗੇ।
ਹਾਂ, ਤਾਈਓ akali dal ਪਿੱਛੇ ਹਟਿਆ ਨਾ।
ਅਤੇ ਹੁਣ ਆਪਾਂ ਅੱਗੇ ਗੱਲਬਾਤ ਕਰ ਲੈਂਦੇ ਹਾਂ। ਡੇਰਾ ਰਾਧਾ ਸੁਆਮੀ ਦੇ ਜਿਹੜੇ ਮੁਖੀ ਹੈਗੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣੀ, ਉਹ ਜਿਹੜੇ ਹੈਗੇ ਨੇ ਉਹਨਾਂ ਦੀ ਇਸ ਮਸਲੇ 'ਚ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਐਂਟਰੀ ਹੋਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, Jathedar Harpreet Singh ਹੁਣਾਂ ਦੇ ਨਾਲ ਜਿਹੜੀ ਹੈ ਮੁਲਾਕਾਤ ਉਹਨਾਂ ਦੀ ਪਿਛਲੇ ਦਿਨੀ ਉਹਨਾਂ ਦੇ ਗ੍ਰਹਿ ਵਿਖੇ ਹੁੰਦੀ ਹੈਗੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਵੀ ਕੁਝ ਜਿਹੜੇ ਸਵਾਲ ਨੇ ਇਸ ਮਸਲੇ ਨੂੰ ਲੈ ਕੇ ਚੁੱਕੇ ਗਏ ਨੇ ਅਤੇ ਦੂਜੇ ਬੰਨੇ ਇਹ ਵੀ ਜਿਹੜੀਆਂ ਖਬਰਾਂ ਸਾਹਮਣੇ ਨੇ ਕਿ ਕਿਤੇ ਨਾ ਕਿਤੇ ਤਕਰੀਬਨ ਇੱਕ ਹਫ਼ਤਾ ਪਹਿਲਾਂ ਇਹਨਾਂ ਦੀ ਹੀ ਮੀਟਿੰਗ ਗੁੜਗਾਉਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ, ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੀ ਪਰਿਵਾਰ ਦੇ ਨਾਲ ਹੁੰਦੀ ਹੈ, ਉਹ ਵੀ ਤਕਰੀਬਨ ਇੱਕ ਡੇਢ ਘੰਟਾ ਚੱਲਦੀ ਹੈਗੀ ਹੈ। ਚੱਲ ਕੀ ਰਿਹਾ ਹੈ?
ਹਾਂਜੀ ਹਾਂਜੀ ਸੋ ਸਾਨੂੰ ਲੱਗਦਾ ਹੈਗਾ ਵੀ ਜਿਹੜੀ ਭਾਰਤ ਸਰਕਾਰ ਆ ਹੁਣ ਇਹਦੇ ਇਸ ਸਮੁੱਚੇ ਘਟਨਾਕ੍ਰਮ ਵਿੱਚ ਐਂਟਰ ਹੋ ਗਈ ਹੋਈ ਆ।
ਹੂੰ
ਸੋ ਹੁਣ ਤੱਕ ਭਾਰਤ ਸਰਕਾਰ ਤੇ ਉਹਦੀਆਂ ਏਜੰਸੀਆਂ ਜਿਹੜੀਆਂ ਪਿੱਛੇ ਬੈਠ ਕੇ ਸਾਰੇ ਘਟਨਾਕ੍ਰਮ ਨੂੰ ਦੇਖ ਰਹੀਆਂ ਸੀ। ਸੋ ਜੋ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦਾ ਜਲਾਓ ਉੱਥੇ ਦੇਖਿਆ ਗਿਆ, ਸੋ ਜਿਹੜੀਆਂ ਸਿੱਖ ਪਰੰਪਰਾਵਾਂ ਤੇ ਸਿੱਖ ਰਵਾਇਤਾਂ ਉੱਥੇ ਦੇਖਣ ਨੂੰ ਮਿਲੀਆਂ, ਜਿਹੜੀਆਂ ਪੁਰਾਣਾ ਸਾਡਾ ਪਾਤਸ਼ਾਹੀ ਦਾਅਵਾ ਉੱਥੇ ਨਜ਼ਰ ਆਇਆ, ਸੋ ਸਾਨੂੰ ਲੱਗਦਾ ਵੀ ਉਸ ਪਾਤਸ਼ਾਹੀ ਦਾਅਵੇ ਨੇ ਜਿਹੜੀਆਂ ਭਾਰਤ ਸਰਕਾਰ ਦੀਆਂ ਗਿਣਤੀਆਂ ਮਿਣਤੀਆਂ ਉਹ ਹਿਲਾ ਕੇ ਰੱਖ ਦਿੱਤੀਆਂ ਨੇ।
ਹੂੰ
ਸੋ ਭਾਰਤ ਸਰਕਾਰ ਨੇ ਐਂਟਰੀ ਮਾਰੀ ਹੈਗੀ ਆ ਗੁਰਿੰਦਰ ਸਿੰਘ ਢਿੱਲੋਂ ਰਾਹੀਂ, ਰਾਧਾ ਸੁਆਮੀ ਬਾਬੇ ਰਾਹੀਂ।
ਹੂੰ ਹੂੰ
ਸੋ ਇੱਕ ਹਫ਼ਤਾ ਪਹਿਲਾਂ ਜਿਹੜੀ ਸਾਡੇ ਕੋਲ ਸੂਚਨਾ ਹੈ ਵੀ ਬਾਬੇ ਦੀ ਮੁਲਾਕਾਤ ਹੁੰਦੀ ਆ ਸੁਖਬੀਰ ਸਿੰਘ ਬਾਦਲ ਨਾਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਨਾਲ। ਸਿਰਫ ਦੋ ਹੀ ਬੰਦੇ ਸੀ, ਤੀਜੇ ਬਾਬਾ ਗੁਰਿੰਦਰ ਸਿੰਘ ਸੀ।
ਜੀ ਹੂੰ
ਉਹਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਵੀ ਬਾਹਰ ਬੈਠੇ ਰਹੇ ਆ, ਉਹ ਮੀਟਿੰਗ ਵੀ ਸ਼ਾਮਲ ਨਹੀਂ ਸੀ।
ਬਿਲਕੁਲ ਹੂੰ
ਇੱਕ ਤੋਂ ਡੇਢ ਘੰਟੇ ਦੀ ਮੀਟਿੰਗ ਆ ਜਿਹੜੀ ਹੁੰਦੀ ਹੈਗੀ ਆ। ਸੋ ਡੇਰਿਆਂ ਦਾ ਪੰਜਾਬ ਵਿੱਚ ਬਹੁਤ ਵੱਡਾ ਪ੍ਰਭਾਵ ਰਿਹਾ। ਭਾਰਤ ਸਰਕਾਰ ਸਭ ਤੋਂ ਜੇ ਵਿਸ਼ਵਾਸ ਕਰ ਸਕਦੀ ਆ ਕਿਸੇ ਤੇ ਭਾਰਤ ਦੀਆਂ ਨੀਤੀਆਂ ਨੂੰ ਲਾਗੂ ਕਰਨ ਲਈ ਤਾਂ ਉਹ ਡੇਰਾ ਰਾਧਾ ਸੁਆਮੀ ਹੈਗੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੇ ਜੇ ਹੋ ਕੇ ਗਏ ਨੇ, ਅਮਿਤ ਸ਼ਾਹ ਵੀ ਹੋ ਕੇ ਆ ਜਿਹੜੇ ਆਉਂਦੇ ਜਾਂਦੇ ਨੇ, ਆਰ ਐਸ ਐਸ ਦੇ ਮੁਖੀ ਆਉਂਦੇ ਆ।
ਹੂੰ ਜੀ ਜੀ ਆਰ ਐਸ ਐਸ ਦੇ ਮੁਖੀ ਵੀ ਜਿਹੜੇ ਇੱਥੇ ਹੋ ਕੇ ਜਾਂਦੇ ਨੇ। ਹੂੰ
ਸੋ ਜਦੋਂ ਵੀ ਸਿੱਖ ਪੋਲਿਟਿਕਸ ਨੂੰ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੇ ਪ੍ਰਭਾਵਿਤ ਕਰਨਾ ਹੁੰਦਾ ਹੈ ਤਾਂ ਉਹ ਜਿਹੜਾ ਹੈਗਾ ਰਾਧਾ ਸੁਆਮੀ ਡੇਰੇ ਦੇ ਮੁਖੀ ਨੂੰ ਜਿਹੜਾ ਲਾਉਂਦੇ ਹੈਗੇ ਆ।
ਹੂੰ ਹੂੰ
ਸੋ ਇੱਕ ਹਫ਼ਤਾ ਪਹਿਲਾਂ ਸੁਖਬੀਰ ਸਿੰਘ ਬਾਦਲ ਨਾਲ ਡੇਢ ਘੰਟਾ ਮੁਲਾਕਾਤ, ਉਹਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਸ਼ਾਮਲ ਸੀ। ਸੋ ਉਹ ਉੱਥੇ ਰਹੇ ਹੈਗੇ ਆ।
ਹੂੰ ਹੂੰ
ਉਹ ਤੋਂ ਬਾਅਦ ਇੱਕ ਹਫ਼ਤੇ ਬਾਅਦ ਸੋ ਕੱਲ੍ਹ ਹੀ ਸਾਡੇ ਕਿਸੇ ਸੋਰਸ ਨੇ ਸਾਨੂੰ ਪਤਾ ਲੱਗਿਆ ਵੀ ਗਿਆਨੀ ਜੀ ਕੱਲ੍ਹ ਹੀ ਹੋਈ ਆ ਮੀਟਿੰਗ ਤੇ ਉੱਥੇ ਬਠਿੰਡੇ ਵਿੱਚ ਸੀ, ਉਹ ਸੈਰ ਕਰ ਰਹੇ ਸੀ, ਸਵੇਰ ਦੀ ਸੈਰ ਸੀ।
ਹੂੰ
ਸਾਡੇ ਕਿਸੇ ਦੋਸਤ ਨੂੰ ਜਿਹੜਾ ਉੱਥੋਂ ਕਿਸੇ ਖਾਸ ਸੱਜਣ ਦਾ ਫੋਨ ਆਇਆ ਵੀ ਗਿਆਨੀ ਜੀ ਸੈਰ ਕਰਦੇ ਆ, ਜੇ ਕੋਈ ਗੱਲ ਪੰਥਕ ਵਿਚਾਰਧਾਰਾ ਦੀ ਕਰਨੀ ਹੈਗੀ ਆ ਤਾਂ ਕੀਤੀ ਜਾ ਸਕਦੀ ਆ।
ਹੂੰ
ਸੋ ਉਦੋਂ ਤੱਕ ਹੀ ਫੇਰ ਮੇਰਾ ਖਿਆਲ ਗਿਆਨੀ ਜੀ ਉੱਥੋਂ ਸੈਰ ਕਰਦੇ ਕਰਦੇ ਸਵੇਰੇ ਚਲੇ ਗਏ ਆ, ਉਹਨਾਂ ਨੂੰ ਸੁਨੇਹਾ ਆਇਆ ਹੋਊਗਾ ਵੀ ਉਹਨੇ ਆਉਣਾ ਹੈਗਾ।
ਹੂੰ
ਉਹ ਤੋਂ ਬਾਅਦ ਜਿਹੜਾ ਹੈਗਾ ਇਹ ਮੁਲਾਕਾਤ ਆ ਜਿਹੜੀ ਹੁੰਦੀ ਹੈਗੀ ਆ। ਸੋ ਹੁਣ ਇਹਦੇ ਵਿੱਚੋਂ ਸਾਨੂੰ ਲੱਗਦਾ ਵੀ ਹਾਲੇ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਕਿਸੇ ਸ਼ੱਕ ਦੀ ਆਪਾਂ ਸੂਈ ਨਾ ਜਾਈਏ, ਕਿਉਂਕਿ ਉਹ ਤਖਤ ਸਾਹਿਬਾਨ ਦੇ ਜਥੇਦਾਰ ਆ, ਉਹਨਾਂ ਨੇ ਪੰਥ ਦੀ ਪਿੱਠ ਵਿੱਚ ਛੁਰਾ ਨਹੀਂ ਮਾਰਿਆ ਹਾਲੇ ਤੱਕ, ਹਨਾ।
ਹੂੰ ਜੀ ਜੀ।
ਜੇ ਕੋਈ ਜਥੇਦਾਰ ਜਾਂ ਜੇ ਕੋਈ ਪੋਲੀਟੀਕਲ ਲੀਡਰ ਪੰਥ ਦੀ ਪਿੱਠ ਵਿੱਚ ਛੁਰਾ ਮਾਰੂਗਾ, ਆਪਾਂ ਪਹਿਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਵੀ ਕੋਈ ਦੁਸ਼ਮਣ ਵੀ ਚੱਲ ਕੇ ਆਉਂਦਾ, ਉਹਦੀ ਗੱਲ ਤਖਤ ਦੇ ਜਥੇਦਾਰ ਦੇ ਤੌਰ ਤੇ ਉਹਨਾਂ ਨੂੰ ਜਿਹੜੀ ਹੈਗੀ ਸੁਣਨੀ ਬਣਦੀ ਹੈ, ਉਹਦੇ ਵਿਚਾਰਾਂ ਨਾਲ ਸਹਿਮਤ ਹੋਣਾ ਜਾਂ ਨਾ ਹੋਣਾ ਇਹ ਵੱਖਰੀ ਗੱਲ ਹੈਗੀ ਆ।
ਹੂੰ ਹੂੰ
ਸੋ ਉਹਨਾਂ ਦੀ ਜਿਹੜੀ ਮੁਲਾਕਾਤ ਹੋਈ ਆ ਉਹ ਤੋਂ ਇੱਕ ਦਿਨ ਪਹਿਲਾਂ ਹੀ ਗਿਆਨੀ ਜੀ ਫਤਿਹਗੜ੍ਹ ਸਾਹਿਬ ਹਾਜ਼ਰ ਹੁੰਦੇ ਆ, ਔਰ ਫਤਿਹਗੜ੍ਹ ਸਾਹਿਬ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਉਹ ਉਹ ਬਿਲਕੁਲ ਧਿਆਨ ਗੋਚਰਾ।
ਹੂੰ
ਉਹ ਕਹਿੰਦੇ ਵੀ ਜਦੋਂ ਤੱਕ ਸਾਡੇ ਕੋਲ ਇਹ ਸ਼ਹਾਦਤਾਂ ਨੇ, ਇਹ ਸਾਡੇ ਕੋਲ ਇਹ ਬਹਾਦਰ ਸੂਰਮੇ ਆ, ਸੋ ਇਹਨਾਂ ਸੂਰਮਿਆਂ ਦੀਆਂ ਯਾਦਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਉਦੋਂ ਤੱਕ ਖਾਲਸਾ ਪੰਥ ਨੂੰ ਤੇ ਸਿੱਖ ਕੌਮ ਨੂੰ ਕੋਈ ਵੀ ਤਬਾਹ ਨਹੀਂ ਕਰ ਸਕਦਾ, ਕੋਈ ਵੀ ਰਾਜਨੀਤੀਵਾਨ ਜਾਂ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਹੂੰ
ਸੋ ਇਹ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਹੈਗੀ ਹੈ ਬਿਆਨ ਹੈਗੀ ਆ।
ਜੀ ਜੀ।
ਹੁਣ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਭਾਰਤ ਸਰਕਾਰ ਆ ਜਿਹੜੀ ਵੱਡੀ ਪੱਧਰ ਤੇ ਇਸ ਇਸ਼ੂ 'ਚ, ਇੱਕ ਤਾਂ ਉਹਨਾਂ ਨੂੰ ਅਕਾਲ
ਪਰ ਇਹ ਇਹ ਜੇ ਆਪਾਂ ਦੇਖੀਏ ਕਿ ਕਿਹੜੇ ਬੰਨਿਓ ਇਹ ਗੇਮ ਜਾਂ ਆਪਾਂ ਕਹਿ ਲਈਏ ਕਿ ਪਲੇਅਰ ਬਣ ਕੇ ਆਏ ਹੋਣਗੇ, ਕੀ ਭਾਰਤ ਸਰਕਾਰ ਵਾਲੇ ਬੰਨਿਓ ਜਾਂ ਆਪਾਂ ਕਹਿ ਲਈਏ ਕਿ ਕਿਉਂਕਿ ਬਾਦਲ ਪਰਿਵਾਰ ਨਾਲ ਵੀ ਨੇੜਤਾ ਇਹਨਾਂ ਦੀ ਰਹੀ ਹੈਗੀ ਆ, ਕੀ ਉਧਰਲੇ ਬੰਨਿਓ ਆਏ ਹੋਣਗੇ ਜਾਂ?
ਨਹੀਂ, ਮੇਰੇ ਹਿਸਾਬ ਨਾਲ ਇਹ ਭਾਰਤ ਸਰਕਾਰ ਵਾਲੇ ਪਾਸਿਓਂ ਆਏ ਆ, ਹਨਾ, ਬਾਦਲ ਪਰਿਵਾਰ ਨਾਲ ਕਿਉਂਕਿ ਇਹ ਇਹਨਾਂ ਦੀ ਨੇੜਤਾ ਹੈਗੀ ਹੈ, ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਲਾਇਆ।
ਹੂੰ ਹੂੰ ਹੂੰ
ਉਹ ਨਹੀਂ ਚਾਹੁੰਦੇ ਜਿਹੜਾ ਦੋ ਦਸੰਬਰ ਨੂੰ akal takht ਦਾ ਜਲਾਓ ਦੇਖਿਆ ਗਿਆ ਵੀ ਉਹ ਉਹ ਇਸ ਤਰ੍ਹਾਂ ਦੁਬਾਰੇ ਚੱਲੇ।
ਉਹ ਲਾਗੂ ਹੋਵੇ।
ਉਹ ਉਹ ਤਰਬਕ ਗਏ ਨੇ ਵੀ ਜੇ ਖਾਲਸਾ ਪੰਥ ਮੁੜ ਕੇ ਆਪਣੇ ਤਖਤਾਂ ਤੋਂ ਅਗਵਾਈ ਲੈਣ ਲੱਗ ਗਿਆ ਤਾਂ ਉਹਨਾਂ ਦੀ ਚਾਲੀ ਸਾਲਾਂ ਦੀ ਰਾਜਨੀਤੀ ਦਾ ਕੀ ਬਣ।
ਹੂੰ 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 ਜੀ ਜੀ। ਹੂੰ ਹੂੰ ਮਤਲਬ ਫਿਰ ਕਿਤੇ ਨਾ ਕਿਤੇ ਉਹ ਉਸ ਨੂੰ ਲਾਗੂ ਵੀ ਨਹੀਂ ਹੋਣ ਦੇਣਗੇ।
ਹਾਂ, ਤਾਈਓ akali dal ਪਿੱਛੇ ਹਟਿਆ ਨਾ। ਤੁਸੀਂ ਦੇਖੋ ਵੀ ਅਕਾਲੀ akali dal ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਦੋ ਦਸੰਬਰ ਵਾਲੀ ਬਾਡੀ ਲੈਂਗੁਏਜ ਦੇਖੋ, ਬਿਲਕੁਲ ਉਹ ਨਿਮਾਣੇ ਤੇ ਨਿਤਾਣੇ ਸਿੱਖ ਵਾਂਗ ਵਿਹਾਰ ਕਰ ਰਹੇ ਹੈਗੇ ਆ।
ਹੂੰ ਹੂੰ ਜੀ ਜੀ। ਹੂੰ
ਪਰ ਉਹ ਤੋਂ ਇੱਕਦਮ ਬਾਅਦ ਭਾਰਤ ਸਰਕਾਰ ਜਿਹੜੀ ਐਕਟਿਵ ਹੋ ਜਾਂਦੀ ਆ ਤੇ ਉਹ ਸਾਰਾ ਕੁਝ ਮੰਨਣ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਦੂਸ਼ਣਬਾਜ਼ੀ, ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ, ਉਹ ਤੋਂ ਬਾਅਦ ਕਮੇਟੀ ਦਾ ਬਣ ਜਾਣਾ, ਉਹਨਾਂ ਨੂੰ ਪੰਦਰਾਂ ਦਿਨਾਂ ਲਈ ਮੁਅੱਤਲ ਕਰ ਦੇਣਾ।
ਹੂੰ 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 ਤੇ ਦੂਜੇ ਬੰਨੇ ਜਿੱਦਾਂ ਆਪਾਂ ਦੇਖਿਆ ਸੀ ਕਿ ਜਦੋਂ ਜਿਹੜੀ ਹੈ ਕਮੇਟੀ ਦੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਸਾਹਿਬ ਤੇ ਜਿਹੜੇ ਐਲੀਗੇਸ਼ਨਸ ਲਾਏ ਸੀ ਉਹਦੇ ਬਾਰੇ ਚ ਕਮੇਟੀ ਬਣਾਈ ਗਈ ਸੀ ਤੇ ਜਥੇਦਾਰ ਰਘਬੀਰ ਸਿੰਘ ਹੁਣੀ ਵੀ ਕਾਫੀ ਨਾਰਾਜ਼ ਜਿਹੜੇ ਨਜ਼ਰ ਆ ਰਹੇ ਸੀ। ਉਦੋਂ ਇੱਕ ਮੀਟਿੰਗ ਹੋਰ ਸੱਦੀ ਜਾਂਦੀ ਹੈ ਦੁਬਾਰਾ, ਤੇਈ ਤਰੀਕ ਵਾਲੀ ਮੀਟਿੰਗ, ਜੋ ਆਸ਼ੰਕਾ ਇਹ ਲਗਾਈਆਂ ਜਾ ਰਹੀਆਂ ਸੀ ਕਿ ਕਿਤੇ ਨਾ ਕਿਤੇ ਇਸ ਮੀਟਿੰਗ ਦੇ ਵਿੱਚ ਜਿਹੜੀ ਇਹ ਜਾਂਚ ਕਮੇਟੀ ਬਣਾਈ ਹੈ, ਕਿਉਂਕਿ ਇਹ ਦਾਇਰਾ ਸ਼੍ਰੋਮਣੀ ਕਮੇਟੀ ਦਾ ਨਹੀਂ ਹੈਗਾ, ਕਿਤੇ ਨਾ ਕਿਤੇ ਜਿਹੜੇ ਫੈਸਲੇ ਨੇ ਉਹ ਪ੍ਰੈਸ਼ਰ ਅਧੀਨ ਲਏ ਗਏ ਨੇ, ਉਹ ਸਾਰੀ ਜਿਹੜੀ ਜਾਂਚ ਕਮੇਟੀ ਜਾਂ ਜਿਹੜਾ ਸਾਰਾ ਸੈਟਅਪ ਹੈਗਾ ਉਹ ਜਥੇਦਾਰ ਰਘਬੀਰ ਸਿੰਘ ਹੁਣਾਂ ਦੇ ਸਪੁਰਦ ਕਰ ਦਿੱਤਾ ਜਾਵੇਗਾ। ਪਰ ਤੇਈ ਵਾਲੀ ਜਿਹੜੀ ਮੀਟਿੰਗ ਹੈਗੀ ਆ ਉਹ ਕੈਂਸਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣੀ ਨੇ ਉਹ ਵੀ ਕਾਫੀ ਪ੍ਰੈਸ਼ਰ ਦੇ ਵਿੱਚ, ਇਸ ਤਰ੍ਹਾਂ ਖਬਰਾਂ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਬਹੁਤ ਕੁਝ ਅੰਦਰਲੇ ਬੰਨੇ ਕਸ਼ਮਕਸ਼ ਚੱਲ ਰਹੀ ਹੈਗੀ ਹੈ। ਤੀਹ ਤਰੀਕ ਨੂੰ ਹੁਣ ਸ਼੍ਰੋਮਣੀ ਕਮੇਟੀ ਦੀ ਅਗਲੀ ਜਿਹੜੀ ਮੀਟਿੰਗ ਬੁਲਾਈ ਗਈ ਹੈ, ਕੀ ਤੀਹ ਤੋਂ ਬਾਅਦ ਫਿਰ ਇਹ ਜਿਹੜਾ ਮਸਲਾ ਹੈਗਾ ਕਿਤੇ ਨਾ ਕਿਤੇ ਠੰਡਾ ਹੋਣਾ ਸ਼ੁਰੂ ਹੋ ਜਾਏਗਾ ਜਾਂ ਨਹੀਂ?
ਠੰਡਾ ਹੋਣ ਦਾ ਇੱਕ ਤਾਂ ਤੇਈ ਵਾਲੀ ਮੀਟਿੰਗ ਰੱਦ ਕਰਨਾ ਕਿੱਥੋਂ ਆਇਆ, ਇਹ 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 ਦੇਖਣ ਵਾਲੀ ਗੱਲ ਵੀ ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਇਆ ਜਾਂ ਭਾਰਤ ਸਰਕਾਰ ਵੱਲੋਂ ਆਇਆ।
ਹੂੰ
ਭਾਰਤ ਸਰਕਾਰ ਵੱਲੋਂ ਵਾਇਆ ਸੁਖਬੀਰ ਸਿੰਘ ਬਾਦਲ ਹੋ ਕੇ ਆਇਆ।
ਹੂੰ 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 ਜਥੇਦਾਰ ਸਟਰੋਂਗ ਹੋਣ।
ਉਹ ਨਹੀਂ ਚਾਹੁੰਦੇ ਵੀ ਜੇ ਹਾਂ ਜਥੇਦਾਰ ਸਟਰੋਂਗ ਹੋਣ ਆ, ਜਿਹੜੀ ਇਹ ਇਹ ਕਮੇਟੀ ਆ, ਇਹ ਸਾਰੀ ਜਿਹੜੀ ਜਾਂਚ ਆ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਸੌਂਪੀ ਜਾਵੇ।
ਹੂੰ ਹੂੰ ਹੂੰ
ਵਾਰ-ਵਾਰ ਇਹ ਆ ਰਿਹਾ, ਭਾਰਤ ਸਰਕਾਰ ਨਹੀਂ ਚਾਹੁੰਦੀ ਦਿੱਲੀ ਦੇ ਤਖਤ ਦੇ ਬਰਾਬਰ akal takht ਦੀ ਜਿਹੜੀ ਸਿਧਾਂਤਕ ਸੁਪਰੀਮੇਸੀ ਆ ਉਹ ਕਾਇਮ ਹੋਵੇ।
ਹੂੰ ਜਿਹੜੀ ਹੂੰ
ਸੋ ਇਹਦੇ ਚੋਂ ਵੱਡੀ ਪੱਧਰ ਤੇ ਉਹਨਾਂ ਦੀ ਅਫਸਰਸ਼ਾਹੀ ਉਹ ਆ ਰਹੀ, ਇਸੇ ਕਰਕੇ ਸੁਖਬੀਰ ਸਿੰਘ ਬਾਦਲ ਵਾਰ-ਵਾਰ ਅਬਾਊਟ ਟਰਨ ਮਾਰ ਰਹੇ। akali dal ਸਾਰਾ ਕੁਝ ਮੰਨਣ ਤੋਂ ਬਾਅਦ ਹੁਣ ਹੁਣ ਜਿਹੜਾ ਵੱਡਾ ਅਬਾਊਟ ਟਰਨ ਆ, ਇਹ ਸਾਨੂੰ ਲੱਗਦਾ ਵੀ ਭਾਰਤ ਸਰਕਾਰ ਦਾ ਜਿਹੜਾ ਬਹੁਤ ਵੱਡਾ ਦਬਾਅ।
ਹੂੰ ਹੂੰ
ਹੁਣ ਤੇਈ ਤਰੀਕ ਦੀ ਮੀਟਿੰਗ ਆ ਰੱਦ ਕਰ ਦਿੱਤੀ ਗਈ, ਹਰਜਿੰਦਰ ਸਿੰਘ ਧਾਮੀ ਦੁਖੀ ਨੇ ਇਹਦੇ ਮਾਮਲੇ ਵਿੱਚ, ਪਰ ਉੱਪਰੋਂ ਉਹਨਾਂ ਨੂੰ ਕੀ ਆ ਰਿਹਾ?
ਹੂੰ
ਹੁਣ ਜਦੋਂ ਤੀਹ ਤੱਕ ਹੋਣੀ ਆ, ਮੇਰਾ ਖਿਆਲ ਉਹ ਪੰਦਰਾਂ ਦਿਨ ਲੰਘ ਜਾਣੇ ਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਹਨਾ, ਹਾਂ it means ਮੈਨੂੰ ਲੱਗਦਾ ਵੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਹਰ ਕੱਢ ਦੇਣਗੇ ਹਨਾ।
ਮਤਲਬ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਮੈਨੇਜ ਹੋ ਚੁੱਕੀਆਂ ਹੋਈਆਂ। ਹੂੰ
ਸੋ ਇਹਦੀ ਜਗ੍ਹਾ ਨਵਾਂ ਜਥੇਦਾਰ ਕੋਈ ਆਊਗਾ ਤੇ ਉਹਦੇ ਨਾਲ ਹੋ ਸਕਦਾ ਵੀ ਉਹ ਗਿਆਨੀ ਰਘਬੀਰ ਸਿੰਘ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਨ।
ਹੂੰ ਹੂੰ
ਸਾਡੇ ਕੋਲ ਪੁਸ਼ਟੀ ਨਹੀਂ ਹੋਈ, ਸੂਚਨਾਵਾਂ ਆਈਆਂ ਨੇ ਗਿਆਨੀ ਰਘਬੀਰ ਸਿੰਘ ਦੇ ਬਹੁਤ ਨੇੜਲੇ ਪਰਿਵਾਰ ਮੈਂਬਰਾਂ ਤੱਕ ਪਹੁੰਚ ਹੋਈ ਆ, ਪੰਜਾਹ ਪੰਜਾਹ ਲੱਖ ਰੁਪਏ ਦੀ ਦੋ ਬੰਦਿਆਂ ਨੂੰ ਆਫਰ ਹੋਈ ਆ ਵੀ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੁਲਾਇਆ ਗਿਆ, ਤੁਸੀਂ ਟੈਲੀਵਿਜ਼ਨ ਤੇ ਆ ਕੇ ਗਿਆਨੀ ਰਘਬੀਰ ਸਿੰਘ ਦੇ ਖਿਲਾਫ ਬੋਲੋ।
ਹੂੰ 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 ਹੂੰ
ਸੋ ਪੰਜਾਹ ਪੰਜਾਹ ਲੱਖ ਦੀ ਆਫਰ ਆ ਜਿਹੜੀ ਦੋ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਨੇੜਲੇ ਪਰਿਵਾਰ ਚੋਂ ਆਈ ਹੈਗੀ ਆ।
ਹੂੰ
ਹੁਣ it means Giani Harpreet Singh ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੂੰ ਟਾਰਗੇਟ ਕਰਕੇ ਇਹਨਾਂ ਦੋਹਾਂ ਜਥੇਦਾਰਾਂ ਨੂੰ ਲਾਂਭੇ ਕਰਕੇ ਨਵੇਂ ਜਥੇਦਾਰ ਜਿਹੜੇ ਉਹਨਾਂ ਦੀ ਆਗੇ ਵਾਲੇ ਹੋਣ, ਉਹ ਤੋਂ ਬਾਅਦ ਫਿਰ ਇਹ ਸਾਰੇ ਫੈਸਲੇ ਈਵਨ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਉਹ ਫਖਰੇ ਕੌਮ ਆ ਉਹ ਵੀ ਦੁਬਾਰੇ ਦਵਾਇਆ ਜਾ ਸਕਦਾ।
ਹੂੰ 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 ਫਖਰੇ ਕੌਮ।
ਸੋ ਇਸ ਤਰ੍ਹਾਂ ਦੀ ਖੇਡ ਆ ਜਿਹੜੀ ਚੱਲ ਸਕਦੀ ਹੈਗੀ ਆ।
ਹੂੰ ਹੂੰ
ਸੋ
ਮਤਲਬ ਉਹੀ ਪੁਰਾਣੀਆਂ ਖੇਡਾਂ, ਉਹੀ ਪੁਰਾਣਾ ਸਿਸਟਮ, ਪਰ ਇਹਦੇ 'ਚ ਇਹ ਨਹੀਂ ਦੇਖ ਰਹੇ ਕਿ ਅੱਜ ਕੌਮ ਨਾ ਤੇ ਉੱਨੀ ਸੌ ਸਤਾਨਵੇਂ 'ਚ ਹੈ, ਨਾ ਤੇ ਉੱਨੀ ਸੌ ਨੜਿਨਵੇਂ 'ਚ ਹੈ।
ਬਿਲਕੁਲ ਬਿਲਕੁਲ
ਕੌਮ ਦੇ ਵਿੱਚ ਅੱਜ ਚੇਤਨਤਾ ਜਿਹੜੀ ਹੈ ਉਹ ਉਹ ਇਹਨਾਂ ਦੇ ਆਪਾਂ ਕਹਿ ਲਈਏ ਕਿ ਇਹਨਾਂ ਦੇ ਲੈਵਲ ਤੋਂ ਕਿਤੇ ਅੱਗੇ ਜਾ ਚੁੱਕੀ ਹੈ।
ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਕੌਮ ਬਹੁਤ ਅੱਗੇ
ਇਹਨਾਂ ਨੂੰ ਆਪਣੇ ਜਿਹੜੇ I T cell ਨੇ ਉਹ ਬਿਠਾ ਕੇ ਥੱਲੇ ਕਮੈਂਟ ਕਰਾਉਣੇ ਪੈਂਦੇ ਨੇ, ਪਰ ਜਿਹੜੀ ਕੌਮ ਹੈ, ਜੇ ਕੌਮ ਨੂੰ ਕੋਈ ਲੀਡਰ ਆਪਾਂ ਕਹਿ ਲਈਏ ਕਿ ਚੰਗਾ ਲੱਗਦਾ ਹੈਗਾ ਤੇ ਉਹ ਜੇਲ੍ਹ ਚੋਂ ਬੈਠੇ ਨੂੰ ਵੀ ਵੋਟਾਂ ਪਾ ਕੇ ਜਿਤਾ ਦਿੰਦੀ ਹੈਗੀ ਹੈ, ਭਾਵੇਂ ਕਿ ਦੂਜੇ ਬੰਨੇ ਪੂਰੀ ਸਟੇਟ ਮਸ਼ੀਨਰੀ ਜੇ ਆਪਾਂ ਕਹਿ ਲਈਏ ਜਾਂ ਇੱਕ ਪੂਰੀ ਸੰਸਥਾ ਦੀ ਮਸ਼ੀਨਰੀ ਲਾ ਕੇ ਉਸ ਬੰਦੇ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਿਉਂ ਨਾ ਕੀਤੀ ਜਾ ਰਹੀ ਹੋਵੇ।
ਲੱਗੇ ਹੋਏ ਸੀ। ਹੂੰ
ਤੇ ਇਹਦੇ ਉੱਤੇ ਜਿਹੜਾ ਸੋਚ ਵਿਚਾਰਨ ਦੀ ਲੋੜ ਹੈ, ਖਾਸ ਕਰਕੇ ਜਿਹੜੇ akali dal ਦੇ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਥਿੰਕ ਟੈਂਕ ਹੈਗਾ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੌਮ ਦੀ ਨਬਜ਼ ਪਛਾਣਨ ਦੀ ਲੋੜ ਹੈ ਕਿ ਕੌਮ ਕੀ ਚਾਹ ਰਹੀ ਹੈ ਤੇ ਅਸੀਂ ਕਿਹੜੇ ਬੰਨੇ ਵੱਲ ਨੂੰ ਜਾ ਰਹੇ ਹਾਂ। ਜੇ ਮੰਨ ਲਓ ਸਰਦਾਰ ਅਵਤਾਰ ਸਿੰਘ ਜੀ ਇਸ ਤਰ੍ਹਾਂ ਦਾ ਹੋ ਵੀ ਜਾਂਦਾ ਹੈ, ਸਾਰਾ ਕੁਝ ਹੋ ਜਾਂਦਾ ਹੈ, ਤੇ ਕੀ ਫਿਰ ਕੌਮ ਪ੍ਰਵਾਨ ਕਰ ਲੇਗੀ? ਕੀ ਫਿਰ ਦੋ ਹਜ਼ਾਰ ਸਤਾਈ 'ਚ ਆਪਾਂ ਮੰਨ ਲਈਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਮੁੱਖ ਮੰਤਰੀ ਬਣੇ ਲਓ?
ਨਹੀਂ, ਇਹ ਤਾਂ ਹੁਣ ਤੁਸੀਂ ਹੁਣੇ ਐਡਾ ਵੱਡਾ ਸਵਾਲ ਉਠਾਇਆ ਵੀ ਜਿਹੜੀ ਕੌਮ ਉਹਨਾਂ ਦੇ ਇੱਕ ਤਰ੍ਹਾਂ ਨਾਲ ਉਹਨਾਂ ਦੇ ਵਿਰੁੱਧ ਜਾ ਕੇ, ਹੈ ਨਾ।
ਹੂੰ
ਸੋ ਇੱਕ ਇੱਕ ਵਾਰ ਤੁਸੀਂ ਦੇਖੋ ਵੀ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਬੀਬੀ ਕਮਲਜੀਤ ਕੌਰ ਨੂੰ ਪੰਜ ਛੇ ਹਜ਼ਾਰ ਵੋਟ ਪਈ ਆ।
ਤਕਰੀਬਨ ਚਾਲੀ ਕੁ ਤੱਕ ਪਈ ਸੀ, ਪੱਕੀ ਵੋਟ ਆਪਾਂ ਕਹਿ ਸਕਦੇ ਹਾਂ ਜੀ।
ਅੱਛਾ, ਤੇ ਦੂਸਰਾ ਹੈਗਾ ਵੀ ਆ ਇੱਥੇ ਪੈਂਹਠ ਹਜ਼ਾਰ ਪਈ ਆ ਹੁਣ ਵਿਰਸਾ ਸਿੰਘ ਵਿਰਸਾ ਸਿੰਘ ਵਲਟੋਹਾ ਨੂੰ।
ਅੱਸੀ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ
ਐਡੇ ਵੱਡੇ ਜਿੱਥੇ ਮਤਲਬ ਕਿ ਚਾਰ ਲੱਖ ਵੋਟ ਦਾ ਸਿੱਧਾ ਇੱਕ ਬੰਦਾ ਲੈ ਕੇ ਜਾਂਦਾ, ਉੱਥੇ ਅੱਸੀ ਹਜ਼ਾਰ ਆ ਜਿਹੜੀ ਉਹ ਵੋਟ ਆ ਉਹ ਪੈਂਦੀ ਹੈਗੀ ਆ।
ਜੀ ਜੀ। ਹੂੰ
ਸੋ akali dal ਸੁਪਨੇ ਵਿੱਚ ਵੀ ਕਿਸ ਤਰ੍ਹਾਂ ਸੋਚ ਸਕਦਾ ਹੈ ਹਨਾ ਵੀ ਉਹ ਜਿਹੜੀ ਹੈਗੀ ਆ ਵੀ ਵੀਹ ਸੌ ਸਤਾਈ ਵਿੱਚ ਸਰਕਾਰ ਬਣਾ ਲੈਣਗੇ।
ਹੂੰ ਹੂੰ
ਜੇ ਸਰਕਾਰ ਬਣਾਉਣੀ ਹੈ ਹਾਲੇ ਵੀ ਤਾਂ ਉਹਨਾਂ ਨੂੰ akal takht ਦੀ ਸ਼ਰਨ ਵਿੱਚ ਆਉਣਾ ਪਵੇਗਾ।
ਹੂੰ ਜੀ।
akali dal ਦੇ ਸਰਵਾਈਵਲ ਦਾ ਰੂਟ ਵਾਇਆ akal takht ਹੋ ਕੇ ਜਾਂਦਾ ਹੈ।
ਹੂੰ
ਜੇ ਤੁਸੀਂ ਕਹੋ ਵੀ akal takht ਦੇ ਜਥੇਦਾਰਾਂ ਨੂੰ ਅਸੀਂ ਡਰਾ ਧਮਕਾ ਕੇ ਕੋਈ ਫੈਸਲੇ ਕਰਾ ਕੇ ਮੁੜ ਕੇ ਇਸੇ ਸੈਟਅਪ 'ਚ ਹੀ ਦੁਬਾਰੇ ਆ ਕੇ ਸਰਕਾਰ ਬਣਾ ਲਾਂਗੇ, ਤਾਂ ਅਕਾਲੀ ਲੀਡਰਸ਼ਿਪ ਭੁੱਲ ਜਾਵੇ।
ਹੂੰ ਹੂੰ
ਵੱਡੀਆਂ ਈਵਨ ਭਾਜਪਾ ਨਾਲ ਸਮਝੌਤਾ ਕਰਨ ਤੋਂ ਬਾਅਦ ਵੀ ਕੌਮ ਆ ਜਿਹੜੀ ਉਹਨਾਂ ਨੂੰ ਨਹੀਂ ਆਵੇਗੀ।
ਹੂੰ
ਲੋਕ ਕਾਂਗਰਸ ਨੂੰ ਵੋਟ ਪਾ ਦੇਣਗੇ ਪਰ ਇਹਨਾਂ ਨੂੰ ਨਹੀਂ ਪਾਉਣਗੇ, ਨਾ ਆਮ ਆਦਮੀ ਪਾਰਟੀ ਨੂੰ।
ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਆਪਾਂ ਕਰ ਲੈਂਦੇ ਕਿ ਸਿੱਖ ਪੰਥ ਦੇ ਕੋਲ ਇਹਨਾਂ ਸਮਿਆਂ ਦੇ ਵਿੱਚ ਕਿਹੋ ਜਿਹੇ ਰਾਹ ਜਿਹੜੇ ਬਚਦੇ ਹੈਗੇ ਨੇ, ਜਦੋਂ ਇਦਾਂ ਦੇ ਹਾਲਾਤ ਹੋ ਰਹੇ ਹੋਣ, ਕੌਮੀ ਰਾਜਨੀਤੀ ਦੇ ਵਿੱਚ ਇੰਨੀ ਉਥਲ-ਪੁਥਲ ਹੋਈ ਹੋ ਰਹੀ ਹੋਵੇ, akal takht ਸਾਹਿਬ ਵੱਲੋਂ ਇੱਕ ਸਖਤ ਜਿਹੜੇ ਕੁਝ ਫੈਸਲੇ ਲਏ ਜਾਣ ਔਰ ਉਹ ਵੀ ਫੈਸਲੇ ਜਿਹੜੇ ਨੇ ਹੁਣ ਇੰਪਲੀਮੈਂਟ ਹੋ ਨਹੀਂ ਰਹੇ, ਕਿਉਂਕਿ ਕਿਤੇ ਨਾ ਕਿਤੇ ਦਿੱਲੀ ਦੇ ਤਖਤ ਦੀ ਜੇ ਆਪਾਂ ਕਹਿ ਲਈਏ ਕਿ ਦਖਲ ਅੰਦਾਜ਼ੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ। ਕੀ ਕਹੋਗੇ?
ਹਾਂਜੀ ਹਾਂਜੀ ਸੋ ਅਕਾਲ ਸਿੱਖਾਂ ਕੋਲ ਤਾਂ ਹੁਣ ਬਹੁਤ ਹੀ ਆਪਾਂ ਕਹਿ ਸਕਦੇ ਸਪਸ਼ਟ ਰਾਹ ਹੈਗਾ, ਇੱਕ ਜਿਹੜਾ akal takht ਨੂੰ ਜਾਂਦਾ, ਦੂਜਾ ਦਿੱਲੀ ਨੂੰ ਜਾਂਦਾ।
ਹੂੰ
ਸੋ ਸਿੱਖਾਂ ਨੂੰ akal takht ਵਾਲਾ ਰਾਹ ਹੈ ਜਿਹੜਾ ਉਹ ਚੁਣ ਲੈਣਾ ਚਾਹੀਦਾ।
ਜੀ।
ਸੋ ਜੇ ਉਹ ਤੀਹ ਤਰੀਕ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਸਪਸ਼ਟ ਰੂਪ ਵਿੱਚ ਸੇਵਾ ਮੁਕਤ ਕਰ ਦਿੰਦੇ ਆ, ਤਾਂ ਗਿਆਨੀ ਜੀ ਨੂੰ ਚਾਹੀਦਾ ਵੀ ਉਹ ਪੰਥ ਦੀ ਵਾਗਡੋਰ ਸਾਂਭਣ।
ਹੂੰ ਹੂੰ
ਸੋ ਇਹ ਜਿਹੜੀ ਪੰਥਕ ਜਜ਼ਬੇ ਵਾਲਾ ਜਿਹੜਾ ਇੱਕ ਪੂਰਾ ਪੂਰਾ ਇੱਕ ਬਦਲ ਪਿਆ ਹੈਗਾ, ਸੋ ਉਸ ਬਦਲ ਦੀ ਅਗਵਾਈ ਦੇਣ।
ਹੂੰ ਹੂੰ
ਉਹਦੇ ਨਾਲ ਉਹ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਹੈ ਜਾਂ ਹੋਰ ਜਿਹੜੇ ਪੰਥਕ ਜਜ਼ਬੇ ਵਾਲੇ
ਹੂੰ ਮਤਲਬ Jathedar Harpreet Singh ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ ਉਹ ਲੀਡਿੰਗ ਰੋਲ 'ਚ ਆ ਸਕਦੇ ਨੇ ਜਾਂ ਉਹਨਾਂ ਨੂੰ ਆਉਣਾ ਚਾਹੀਦਾ ਹੈ ਕਿਤੇ ਨਾ ਕਿਤੇ?
ਲੀਡਿੰਗ ਰੋਲ, ਹਾਂ ਹਾਂਜੀ ਹਾਂਜੀ ਲੀਡ ਬਿਲ ਆਉਣਾ ਚਾਹੀਦਾ। ਮਤਲਬ ਕਿ ਇੱਕ ਤਾਂ ਉਹਨਾਂ ਵਿੱਚ ਕੈਪੇਬਿਲਿਟੀ ਆ ਤੇ ਦੂਸਰਾ ਇਸ ਵੇਲੇ ਹੁਣ ਪੰਥ ਮੰਗ ਕਰਦਾ ਵੀ ਗਿਆਨੀ ਹਰਪ੍ਰੀਤ ਸਿੰਘ ਆ ਇੱਕ ਬਰਾਬਰ ਦੇ ਧਿਰ ਬਣ ਕੇ ਸਿੱਖ ਨੈਸ਼ਨਲਿਸਟ ਪਾਰਟੀ ਆ ਕੋਈ।
ਹੂੰ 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 ਹੂੰ
ਅਸੀਂ ਕਿਹਾ ਸੀ ਨਾ ਵੀ akali dal ਦਾ ਤਾਂ ਡੂੰਘਾ ਟੋਆ ਪੱਟ ਕੇ ਜਿਹੜਾ ਇਹਨੂੰ ਦੱਬਣਾ ਪੈਣਾ ਜਿਸ ਕਿਸਮ ਦੇ ਹਾਲਾਤ।
ਮਤਲਬ ਉੱਨੀ ਸੌ ਛਿਆਨਵੇਂ ਤੋਂ ਜਿਹੜੀ ਪੰਜਾਬੀ ਪਾਰਟੀ ਬਣੀ ਉਹ ਅਜੇ ਤੱਕ ਅਜੇ ਤੱਕ ਸੂਤ ਨਹੀਂ ਆ ਰਿਹਾ ਕੰਮ ਫਿਰ।
ਹਾਂਜੀ ਹਾਂ, ਨਹੀਂ ਆ ਰਿਹਾ, ਨਹੀਂ ਆ ਰਿਹਾ।
ਜੀ
ਸੋ ਇਸ ਲਈ ਗਿਆਨੀ ਹਰਪ੍ਰੀਤ ਸਿੰਘ ਲਈ ਇਹ ਮੌਕਾ, ਖਾਲਸਾ ਪੰਥ ਉਹਨਾਂ ਦੀ ਉਡੀਕ ਕਰ ਰਿਹਾ ਵੀ ਜੇ ਉਹਨਾਂ ਨੂੰ ਤੀਹ ਤਰੀਕ ਨੂੰ ਗੱਦੀਆਂ ਲਾਹ ਦਿੰਦੇ ਹੈਗੇ ਆ ਤਾਂ ਈਵਨ ਗਿਆਨੀ ਰਘਬੀਰ ਸਿੰਘ ਵੀ ਜੇ ਕਿਤੇ ਮੌਕਾ ਮਿਲੇ ਤਾਂ ਦੋਵੇਂ ਜਥੇਦਾਰ ਆ ਜਿਹੜੇ ਪੰਥ ਦੀ ਅਗਵਾਈ ਕਰਨ, ਤਾਂ ਇੱਕ ਪੰਥਕ ਬਦਲ ਆ ਜਿਹੜਾ ਇਹਨਾਂ ਧਿਰਾਂ ਨਾਲ, ਭਾਈ ਸਰਬਜੀਤ ਸਿੰਘ ਬਰਥੀ ਫਰੀਦਕੋਟ ਵਾਲਿਆਂ ਨਾਲ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਜਿਹੜੇ ਗਰੁੱਪ ਇਹਦੇ ਨਾਲ ਜੁੜਨਾ ਚਾਹੁੰਦੇ ਇਸ ਜਜ਼ਬੇ ਨਾਲ।
ਜੀ। ਹੂੰ ਹੂੰ ਹੂੰ
ਫਿਰ ਜਦੋਂ ਕਾਫਲਾ ਬਣਦਾ ਫਿਰ ਛੋਟੇ ਛੋਟੇ ਗਰੁੱਪ ਆਪ ਆ ਜਾਂਦੇ ਹੁੰਦੇ ਹੈਗੇ ਆ।
ਹੂੰ
ਸੋ ਇੱਕ ਵੱਡਾ ਕਾਫਲਾ ਬਣੇਗਾ।
ਜੀ ਜੀ।
akali dal ਚਾਂਬਲ ਇਸ ਕਰਕੇ ਰਿਹਾ, ਕੋਈ ਪੰਥਕ ਬਦਲ ਨਹੀਂ ਆ ਰਿਹਾ।
ਹੂੰ ਜੀ।
ਜਦੋਂ ਪੰਥਕ ਬਦਲ ਆਵੇਗਾ akali dal ਨੂੰ ਗੋਡਣਿਆ ਭਾਰ, ਇਹ ਉਹਨਾਂ ਨੇ ਵੀ ਫਿਰ ਇਹਨਾਂ ਤੋਂ ਮੰਗਣਾ ਵੀ ਸਾਨੂੰ ਵੀ ਦੋ ਚਾਰ ਸੀਟਾਂ ਦੇ ਦਿਓ।
ਹੂੰ।
ਸੋ ਗਿਆਨੀ ਹਰਪ੍ਰੀਤ ਸਿੰਘ ਕੋਲ ਇਹ ਬਹੁਤ ਵੱਡਾ ਮੌਕਾ ਹੈਗਾ ਵੀ ਉਹ ਪੰਥ ਦੀ ਵਾਗਡੋਰ ਸੰਭਾਲਣ, ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰ ਪੰਥਕ ਨੌਜਵਾਨਾਂ ਦੇ ਜਜ਼ਬਿਆਂ ਦੀ ਅਗਵਾਈ ਕਰਨ ਤੇ ਖਾਲਸਾ ਪੰਥ ਨੂੰ ਅਗਲੀ ਰਾਜਨੀਤੀ ਲਈ ਤਿਆਰ।